ਸਬਜ਼ੀ ਲੈਣ ਵੇਲੇ ਤੁਸੀਂ ਇੰਨੇ ਲੱਛਣ ਕੀਤੇ ਤੇ ਵੋਟਾਂ ਤੁਸੀਂ ਪਾਉਣੀਆਂ ਬੀਜੇਪੀ ਨੂੰ। ਯਾਰ ਅੱਜ ਤਾਂ ਕੋਈ ਆਇਆ ਹੀ ਨਹੀਂ ਅਜੇ ਸੁਬਾਹ ਦਾ, ਦੱਸ ਹੈ ਕਿੰਨਾ ਚਿਰ ਹੋ ਗਿਆ ਵੇਟ ਕਰਦੇ ਨੂੰ। ਮਲੇ ਸਿਆ ਚੱਲ ਕੋਈ ਨਹੀਂ।
ਉਹ ਸਬਜ਼ੀ ਵਾਲਾ ਲੱਗਾ, ਸਬਜ਼ੀ ਲੈ ਚੱਲ ਗਿਆ ਅੱਜ।
ਚਲੋ।
ਹੋਰ ਸਰਦਾਰੋ ਕੀ ਹਾਲ ਆ?
ਵਧੀਆ ਜੀ ਵਧੀਆ।
ਹੋਰ ਜੀ ਕੀ ਹਾਲ ਆ? ਕੀ ਦਈਏ ਸਬਜ਼ੀ?
ਗੰਢੇ ਪਾ ਯਾਰ ਕਿਲੋ।
ਕੀ ਰੇਟ ਹੈ ਗੰਢਿਆਂ ਦਾ?
ਗੰਢੇ ਭਾ ਹੈਗੇ ਤੀਹ ਰੁਪਏ ਕਿਲੋ।
ਤੂੰ ਤਾਂ ਰੱਬ ਦਾ ਰੱਬ ਮੰਗਣ ਡਿਆ ਤੇ।
ਯਾਰ ਯਾਰ ਜ਼ਿਆਦਾ ਪੈਸੇ ਮੰਗੀ ਜਾਣਾ ਯਾਰ।
ਹੋਰ ਭਾ ਤੀਹ ਰੁਪਏ ਕਿਲੋ ਗੰਢੇ ਨੇ ਦੱਸ ਹੈ, ਕਿੱਥੋਂ ਮਿਲਦੇ ਦਸ ਰੁਪਏ?
ਦਸ ਰੁਪਏ ਕਿਲੋ ਗੰਢੇ ਦੇ ਜਾਂਦੇ ਆ, ਦਸ ਰੁਪਏ ਕਿਲੋ ਗੰਢੇ ਦੇ ਦਸ ਰੁਪਏ ਮਿਲਦੇ ਆ।
ਉਹ ਭਰਾਵਾ ਜਾਣ ਦੇ ਕੰਮ ਨੂੰ।
ਤੇ ਖੀਰੇ?
ਮਿਰਚਾਂ ਕੀ ਰੇਟ ਆ?
ਹਾਂਜੀ ਖੀਰੇ ਭਾਜੀ ਗੱਲ ਸੁਣ ਲਓ ਮੇਰੀ, ਉਂਝ ਵੈਸੇ ਤਾਂ ਹੈਗੇ ਆ ਚਾਲੀ ਰੁਪਏ, ਪਰ ਤੁਹਾਡੇ ਨਾਲ ਲਿਹਾਜ਼ ਆ ਤੀਹ ਰੁਪਏ ਲਾ ਦੂੰ ਕਿਲੋ ਵੀ।
ਮਿਰਚਾਂ ਠੰਡੇ ਬੜੇ ਰੱਖੇ ਫਿਰ ਰੱਖੇ।
ਆ ਬੜੇ ਵਧੀਆ ਚਾਈਨਾ ਮੇਡ ਖੀਰੇ ਆ, ਵਿੱਚ ਦਾਣਾ ਨਹੀਂ ਇਹਦੇ ਵਿੱਚ ਬਿਲਕੁਲ ਵੀ।
ਅੱਛਾ,
ਯਾਰ ਖਰਾਬ ਜੇ ਕਰੀ ਬੈਠਾ ਯਾਰ।
ਠੀਕ ਹੈ।
ਵੀਹ ਰੁਪਏ ਕਿਲੋ ਯਾਰ।
ਉਹ ਭਾਜੀ ਕਿੱਥੇ ਖਰਾਬ ਆ, ਦੇਖੋ ਤਾਂ ਸਹੀ ਵਧੀਆ। ਇਹ ਤਾਂ ਇਹ ਤਾਂ ਮਾੜਾ ਮੋਟਾ ਤਾਂ ਐਂ ਹੋ ਹੀ ਜਾਂਦਾ। ਵੇਖੋ ਤੁਸੀਂ ਕਿੱਡੇ ਸੋਹਣੇ ਆ,
ਟਮਾਟਰ ਕੀ ਰੇਟ ਆ?
ਆ ਟਮਾਟਰ ਕੀ ਰੇਟ ਆ?
ਵੇ ਕਿੱਡੇ ਸੋਹਣੇ ਖੀਰੇ।
ਟਮਾਟਰ ਕੀ ਰੇਟ ਆ?
ਟਮਾਟਰ ਭਾਜੀ ਮਹਿੰਗੇ ਨੇ, ਟਮਾਟਰ ਹੈਗੇ ਅੱਸੀ ਰੁਪਏ ਕਿਲੋ।
ਤੇ ਮਿਰਚਾਂ ਕੀ ਰੇਟ ਲਾਏ ਆ? ਕੀ ਮਿਰਚਾਂ
ਗਲੀ ਪਏ ਯਾਰ।
ਯਾਰ ਮਿਰਚਾਂ ਗੁਰੂ ਵੇਖ ਕਿੱਡੀਆਂ ਸੋਹਣੀਆਂ, ਚਾਲੀ ਰੁਪਏ ਕਿਲੋ ਮਿਰਚਾਂ,
ਮਿਰਚਾਂ ਕੀ ਰੇਟ ਲਾਏ ਆ?
ਪਈਆਂ ਪਈਆਂ ਮਿਰਚਾਂ ਸਾਰੀਆਂ ਸੁੱਕੀਆਂ ਪਈਆਂ,
ਚਾਲੀ ਰੁਪਏ ਕਿਲੋ ਭਾ।
ਕੀ ਪਈਆਂ ਯਾਰ?
ਨਹੀਂ
ਸੁੱਕੀਆਂ
ਗਲੀਆਂ।
ਸੁੱਕੀਆਂ ਪਈਆਂ, ਠੰਡੀਆਂ ਠਾਰ ਮਿਰਚਾਂ ਯਾਰ।
ਯਾਰ ਬਾਈ ਪੈਸੇ ਕਿੰਨੇ ਲਾਉਣੇ
ਚੱਲ ਸਬਜ਼ੀ ਤੇਰੇ
ਹਾਂ
ਘੱਟ ਸੀ ਲੈ।
ਤੋਂ ਸਾਰੀ ਲੈ ਲਾਂਗੇ, ਹਿਸਾਬ ਹਿਸਾਬ ਦਾ ਲਾ ਲਾ ਰੇਟ।
ਹਾਂ, ਆਲੂ ਕੀ ਰੇਟ ਲਾਇਆ?
ਹਿਸਾਬ ਸਾਬ ਕੋ ਪੰਜ ਪੰਜ ਘੱਟ ਦੇ ਦਿਓ।
ਉਹ ਨਹੀਂ ਯਾਰ।
ਆਲੂ ਕੀ ਰੇਟ ਲਾਇਆ?
ਆਲੂ ਵੀ ਲਾ ਦਾਂਗੇ ਤੁਹਾਨੂੰ ਵੀਹ ਰੁਪਏ ਲਾ ਦਾਂਗੇ। ਚੱਲ ਯਾਰ
ਲੈ
ਆਲੂ ਦਾ ਰੇਟ ਸੀ ਲਾ ਯਾਰ ਦਸ ਦਸ ਰੁਪਏ।
ਆਲੂ ਵੀਹ ਰੁਪਏ ਜਾਇਜ਼ ਆ ਭਾ ਯਾਰ, ਕਮਾਲ ਹੋ ਗਈ। ਖੇਤ ਦੀ ਸਬਜ਼ੀ, ਮੇਰੇ ਹੱਥ ਦੀ ਮਿਹਨਤ ਕੀਤੀ ਦੀ ਸਬਜ਼ੀ ਆ ਇਹ, ਹੱਥ ਦੀ
ਚੱਲ ਯਾਰ ਪਾ ਯਾਰ ਆਲੂ ਪਾ।
ਤੇ ਪਾ ਫਿਰ ਖੀਰੇ ਪਾ ਦੇ ਕਿਲੋ।
ਮੇਰੇ ਖੇਤ ਦੀ ਹੈ। ਖੀਰੇ ਲੈ ਵੀਰ।
ਭਰਾਵਾ, ਚੱਜ ਚੱਜ ਦੇ ਪਾ ਲੋ।
ਆ ਕਾ ਆ ਖਰਾਬ ਯਾਰ, ਆ ਰਹਿਣ ਦੇ ਯਾਰ, ਚਾਹੀਦਾ
ਆ ਰਹਿਣ ਦੇ ਯਾਰ, ਚੱਲ ਆਪ ਆਪ ਰਹਿਣ ਦੇ ਕੋਈ।
ਪਾ ਵੀ ਰਹਿਣ ਦੇ ਯਾਰ।
ਉਹ ਭਰਾਵਾ ਇਹਦੇ ਚ ਨੁਕਸ ਤਾਂ ਦੱਸ ਮੈਨੂੰ ਕੀ ਆ।
ਆ ਯਾਰ ਚੱਕਾ ਆ, ਬਿਮਾਰੀ ਪਈ ਹੋਈ ਹੈ।
ਲੈ ਬਿਮਾਰੀ ਕਦੋਂ ਆ ਭਰਾਵਾ, ਇਹ ਥੱਲੇ ਲੱਗ ਗਿਆ।
ਉਹ ਨਹੀਂ ਯਾਰ,
ਨਹੀਂ ਯਾਰ ਫੇਰ ਯਾਰ
ਹਾਂ
ਆ ਵੇ ਹੈ ਪਾ।
ਖੀਰਾ ਪਾ ਦੇ। ਆ ਪਾ ਵੱਡਾ ਖੀਰਾ ਵਧੀਆ ਲੱਗਦਾ।
ਚੱਲ ਠੀਕ ਆ, ਪਾ ਦਿੱਤਾ। ਹੋਰ ਕਿਲੋ ਖੀਰੇ ਹੋ ਗਏ। ਹੋਰ
ਹਾਂ, ਤੇ ਕਿਲੋ ਕਿਲੋ ਗੰਢੇ ਪਾ ਦੇ।
ਆ ਟਮਾਟਰ ਪਾ ਦੇ।
ਹੈਂ ਕਿਲੋ ਗੰਢੇ?
ਕਿਲੋ ਕਿਲੋ ਗੰਢੇ ਪਾ ਦੇ।
ਓਏ ਆ ਭਰਾਵਾ ਚੱਜ ਦੇ ਪਾ।
ਆ ਗੰਢੇ ਸੜੇ ਯਾਰ, ਆ ਕੀ ਯਾਰ ਯਾਰ ਆ ਸ਼ਿੱਕਰ ਦੇ ਲਾਹ ਤੇ ਯਾਰ ਪਤਾ ਲੈ
ਉਹ ਭਰਾਵਾ ਘਰ ਦੇ ਗੰਢੇ ਨੇ, ਮੇਰੇ ਹੱਥਾਂ ਦੇ ਬੀਜੇ ਉਗਾਏ ਗੰਢੇ ਨੇ।
ਆ
ਮੈਨੂੰ ਦੱਸ ਹੋਇਆ ਕੀ ਗੰਢਿਆਂ ਨੂੰ?
ਆ ਸੜੇ ਪਏ ਸਾਰੇ ਇਹ ਬਈ ਯਾਰ।
ਉਹ ਗੁਰੂਆ ਇਹ ਤਾਂ ਮਾੜਾ ਮੋਟਾ ਤਾਂ ਹੁਣ ਚੱਲਦਾ ਹੀ ਆ, ਤੇ ਜਦੋਂ ਤੂੰ ਛਿੱਲੜ ਲਾਏਂਗਾ ਉਦੋਂ ਸਾਫ਼ ਹੋ ਜਾਊਗਾ।
ਨਹੀਂ ਯਾਰ, ਚੱਲ ਦਸ ਰੁਪਏ ਗੰਢੇ ਚੱਲ ਹੋ ਗਏ ਲਾ ਦੇ।
ਉਹ ਯਾਰ ਕਮਾਲ ਹੋ ਗਈ ਯਾਰ, ਕਿੱਥੇ ਤੀਹ ਕਿੱਥੇ ਦਸ ਯਾਰ, ਮੈਨੂੰ ਬਚੂ ਕੀ?
ਉਹ ਯਾਰ ਸੇਠਾ
ਲੈ ਦੱਸ ਯਾਰ, ਘਰ ਦੀ ਸਬਜ਼ੀ ਆ ਦੱਸ ਯਾਰ।
ਉਹ ਸੇਠਾ ਕੁਛ ਨਹੀਂ ਹੁੰਦਾ ਫਿਰ ਕੀ ਸਾਡੇ ਬਾਰੇ ਸੋਚ ਜੱਟਾਂ ਬਾਰੇ ਸੇਠਾ।
ਚੱਲ ਯਾਰ ਹੋ ਗਿਆ ਯਾਰ, ਹੋਰ ਦੱਸ, ਹੋਰ ਦੱਸ, ਹੋਰ ਕੀ ਲੈਣਾ?
ਕਿਲੋ ਟਮਾਟਰ ਪਾ ਦੇ ਲਫਾਫੇ ਪਾਈ
ਆ ਪਾ ਟਮਾਟਰ। ਇਹ ਤਾਂ ਗਲੇ ਪਏ ਸਾਰੇ,
ਟਮਾਟਰ ਕਿੰਨੇ?
ਹੈ।
ਉਹ ਭਰਾਵਾ ਗਲੇ ਨਹੀਂ, ਮੈਂ ਪਾਣੀ ਲਾਇਆ, ਠੰਡੇ ਆ, ਟਮਾਟਰ
ਗਲੇ ਪਏ।
ਨਹੀਂ ਯਾਰ,
ਖਰਾਬ ਹੋ ਜਾਂਦਾ, ਵੇਖ ਤਾਂ ਸਹੀ।
ਮੈਨੂੰ ਚੈੱਕ ਕਰਾ ਯਾਰ,
ਆ ਵੇਖੀ ਆ ਵੇ।
ਨਹੀਂ ਯਾਰ, ਆ ਵੇ ਸਾਰੇ ਖਰਾਬ ਹੋਏ ਆ।
ਪੋਲੇ ਹੋਏ ਪਏ ਸਾਰੇ। ਆ ਆ ਆ ਟਮਾਟਰ ਹੈ, ਆ ਕੀ ਹੈ, ਟਮਾਟਰ ਆ ਕੋਈ?
ਆ ਵਿੱਚ ਮਿਰਚ ਸਹੀ ਸੀ ਲਾ ਟਮਾਟਰ ਵੀ ਯਾਰ।
ਹਾਂ ਯਾਰ ਦੱਸ।
ਯਾਰ ਮੇਰੀ ਗੱਲ ਸੁਣ, ਇਹ ਇੱਕ ਮਿੰਟ, ਆ ਵੋਟਾਂ ਕਿਹਨੂੰ ਪਾਉਣੀਆਂ ਜੀ ਤੁਸੀਂ?
ਕੀ ਰੇਟ ਲਾਇਆ?
ਪਹਿਲਾਂ ਮੈਨੂੰ ਐਂ ਦੱਸੋ।
ਬੀਜੇਪੀ ਬਣੀ ਹੈ।
ਬੀਜੇਪੀ ਨੂੰ ਭਾਜੀ।
ਉੱਠ ਕੇ ਖੜੇ ਹੋ ਜਾਓ ਪਹਿਲਾਂ, ਮੈਂ ਤੁਹਾਨੂੰ ਸਬਜ਼ੀ ਵੀ ਨਹੀਂ ਦੇਣੀ। ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਵੀ ਤੁਸੀਂ ਸਬਜ਼ੀ ਲੈਣ ਵੇਲੇ ਤਾਂ ਕਿੰਨੇ ਲੱਛਣ ਕੀਤੇ। ਇਹ ਆ ਗੰਢਾ ਦਾਗੀ ਐ, ਆ ਖੀਰਾ, ਤੂੰ ਭਾਜੀ ਆ ਖੀਰਾ ਕਹਿੰਦਾ ਸੀ, ਮੈਨੂੰ ਦੱਸ ਇਹਦੇ ਚ ਨੁਕਸ ਕੀ ਆਏ ਹੈ? ਤੇ ਆ ਆ ਟਮਾਟਰ ਗਲੇ ਆ, ਪਾਣੀ ਲਾਇਆ ਮਾਮਾ, ਜੇ ਮੈਂ ਇਹਨੂੰ ਪਾਣੀ ਨਾ ਲਾਉਂਗਾ ਤਾਂ ਸੁੱਕ ਜੂਗਾ, ਇਹ ਗਲੇ ਹੋ ਗਏ।
ਖਰਾਬ ਸੀ।
ਸਬਜ਼ੀ ਲੈਣ ਵੇਲੇ ਤੁਸੀਂ ਇੰਨੇ ਲੱਛਣ ਕੀਤੇ ਤੇ ਵੋਟਾਂ ਤੁਸੀਂ ਪਾਉਣੀਆਂ ਬੀਜੇਪੀ ਨੂੰ। ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਵੀ ਜੇਕਰ ਤੁਸੀਂ ਕਹਿੰਦੇ ਵੀ ਸਬਜ਼ੀ ਤੁਹਾਡੀ ਸਿਹਤ ਵਾਸਤੇ ਹਾਨੀਕਾਰਕ ਨਾ ਹੋਵੇ ਤੇ ਅਸੀਂ ਚੰਗੀ ਲਈਏ, ਹਨਾ, ਵੀ ਸਾਡਾ ਸਿਹਤ ਠੀਕ ਰਵੇ।
ਸਹੀ ਗੱਲ ਆ।
ਪਰ ਜੇਕਰ ਤੁਸੀਂ ਕਹਿੰਦੇ ਵੀ ਸਾਡੇ ਦੇਸ਼ ਦੀ ਸਿਹਤ ਸਹੀ ਰਵੇ, ਸਾਡੇ ਪੰਜਾਬ ਦੀ ਸਿਹਤ ਸਹੀ ਰਵੇ, ਉਹਦੇ ਵਾਸਤੇ ਕੀ ਹੁੰਦਾ ਵੀ ਵੋਟਾਂ ਆਪਾਂ ਪਾਈਏ ਚੰਗੇ ਬੰਦੇ ਨੂੰ, ਚੰਗੇ ਲੀਡਰ ਨੂੰ, ਹਨਾ?
ਚੰਗੇ ਲੀਡਰ ਨੂੰ ਪਾਈਏ।
ਤੇ ਚੰਗਾ ਲੀਡਰ ਕਿਵੇਂ ਪਰਖਿਆ ਜਾਊਗਾ? ਜਿਵੇਂ ਆਪਾਂ ਸਬਜ਼ੀ ਪਰਖਦੇ ਆਂ ਵੀ ਆਹ ਸਬਜ਼ੀ ਮਾੜੀ ਆ, ਆਹ ਚੰਗੀ ਆ, ਇਹ ਲੈਣੀ ਆ, ਇਹ ਨਹੀਂ ਲੈਣੀ।
ਸਬਜ਼ੀ ਪਾ। ਹੂੰ।
ਇਸੇ ਤਰੀਕੇ ਨਾਲ ਵੋਟ ਪਾਉਣ ਵੇਲੇ ਸੋਚੋ ਵੀ ਕਿਹੜਾ ਕੈਂਡੀਡੇਟ ਚੰਗਾ, ਕਿਹੜਾ ਕੈਂਡੀਡੇਟ ਮਾੜਾ, ਠੀਕ ਹੈ ਕਿ ਨਹੀਂ? ਉਹਦੇ ਚ ਤੋਲ ਮੋਲ ਕਰੋ, ਉਹਨੂੰ ਪੁੱਛੋ ਵੀ ਹਾਂ ਵੀ ਤੂੰ ਸਾਡੇ ਵਾਸਤੇ ਕੀਤਾ ਕੀ ਤੇ ਆਉਣ ਵਾਲੇ ਸਮੇਂ ਵਾਸਤੇ ਕਰੇਗਾ ਕੀ।
ਸਹੀ ਗੱਲ ਆ।
ਜੇਕਰ ਉਸਨੇ ਕੀਤਾ ਮਾੜਾ ਤਾਂ ਉਹਨੂੰ ਸਵਾਲ ਕਰੋ ਬਈ ਸੱਜਣਾ ਤੂੰ ਮਾੜਾ ਕੀਤਾ।
ਹੂੰ।
ਪਰ ਉਦੋਂ ਆਪਾਂ ਸਭ ਕੁਝ ਭੁੱਲ ਜਾਂਦੇ ਹਾਂ। ਵੀ ਸੱਜਣੋ ਗੱਲ ਸੁਣ ਲਓ ਮੇਰੀ, ਵੀ ਇਹ ਵੀਡੀਓ ਬਣਾਉਣ ਦਾ ਪਰਪਸ ਸੀਗਾ ਵੀ ਜਦੋਂ ਵੋਟ ਦਾ ਸਮਾਂ ਆਉਂਦਾ ਨਾ, ਉਦੋਂ ਜਾਂ ਤਾਂ ਆਪਾਂ ਲੈ ਲੈਨੇ ਰੁਪਈਏ, ਆਪਾਂ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਲੈ ਕੇ ਵੋਟਾਂ ਪਾ ਦਿੰਨੇ ਆ। ਇਹ ਨਹੀਂ ਵੇਂਹਦੇ ਵੀ ਦੇਸ਼ ਦਾ ਭਵਿੱਖ ਸੁਧਾਰਨਾ ਵੋਟਾਂ ਨੇ, ਚੰਗੀ ਸਰਕਾਰ ਚੁਣਨੀ ਵੋਟਾਂ ਨੇ। ਉਦੋਂ ਆਪਾਂ ਸਬਜ਼ੀ ਲੈਣ ਵੇਲੇ ਜਿਵੇਂ ਆਪਾਂ ਲੱਛਣ ਕਰਦੇ ਨਾ, ਉਦੋਂ ਆਪਾਂ ਉਹ ਲੱਛਣ ਨਹੀਂ ਕਰਦੇਗੇ। ਤਾਂ ਇਸ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਬਾਈ ਜੀ, ਜੇਕਰ ਚੰਗੀ ਸਬਜ਼ੀ ਖਾਵਾਂਗੇ ਤਾਂ ਸਿਹਤ ਚੰਗੀ ਬਣੂ, ਚੰਗਾ ਕੈਂਡੀਡੇਟ ਚੁਣਾਂਗੇ ਤਾਂ ਦੇਸ਼ ਚੰਗਾ ਬਣੂ, ਜੇਕਰ ਦੇਸ਼ ਤਰੱਕੀ ਕਰੂ ਤੇ ਆਮ ਨਾਗਰਿਕ ਤਰੱਕੀ ਕਰੂ। ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਪਾਓ, ਦੇਖ ਪਰਖ ਕੇ ਪਾਓ, ਪੈਸੇ ਲੈ ਕੇ ਨਾ ਪਾਓ, ਠੀਕ ਹੈ ਕਿ ਨਹੀਂ? ਹਾਂ, ਕੈਂਡੀਡੇਟ ਤੋਂ ਕੰਮ ਜਿਹਨੇ ਕੀਤੇ ਆ ਉਹਨੂੰ ਵੋਟ ਪਾਓ, ਜਿਹਨੇ ਨਹੀਂ ਕੀਤੇ ਉਹਨੂੰ ਘਰੋਂ ਭਜਾਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਦਬਾਓ।
Thank you.